ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਅੱਖਾਂ ਦੀਆਂ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਦੇ ਨਾਲ ਆਮ ਲੋਕਾਂ ਨੂੰ ਜੂਝਣਾ ਪੈਂਦਾ ਹੈ, ਪਰੰਤੂ ਇਸ ਦੌਰਾਨ ਸਭ ਤੋਂ ਵੱਡੀ ਸਮੱਸਿਆ ਜੇਕਰ ਉਹ ਮਰੀਜ਼ਾਂ ਨੂੰ ਪੇਸ਼ ਆਉਂਦੀ ਹੈ ਤਾਂ ਉਹ ਆਉਂਦੀ ਹੈ ਵਧੀਆ doctor ਨੂੰ ਭਾਲਣ ਦੇ ਵਿੱਚ। ਤਾਂ ਤੁਹਾਡੇ ਲਈ ਇੱਕ ਖੁਸ਼ਖਬਰੀ ਲੈ ਕੇ ਆਏ ਹਾਂ ਹੁਸ਼ਿਆਰਪੁਰ ਦੇ ਬੇਹੱਦ ਨਜ਼ਦੀਕੀ ਪਿੰਡ ਸਿੰਗੜੀ ਵਾਲਾ, ਜੋ ਕਿ ਹੁਸ਼ਿਆਰਪੁਰ ਸ਼ਹਿਰ ਤੋਂ ਮਹਿਜ਼ 2 ਤੋਂ 2.5 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਮੌਜੂਦ ਹੈ। ਤੇ ਇਸ ਪਿੰਡ ਦੇ ਵਿੱਚ ਹੁਣ guru kirpa multi speciality ਹਸਪਤਾਲ ਵੱਲੋਂ ਆਪਣੀਆਂ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਤਾਂ ਜੇਕਰ ਆਪਾਂ ਅੱਖਾਂ ਦੇ ਵਿਭਾਗ ਦੀ ਗੱਲ ਕਰ ਲਈਏ ਤਾਂ ਅੱਖਾਂ ਦੇ ਵਿਭਾਗ ਦੇ ਵਿੱਚ doctor ਮੋਨਿਕਾ ਵੱਲੋਂ ਵਿਸ਼ੇਸ਼ ਤੌਰ ਤੇ ਅੱਖਾਂ ਦੇ ਮਰੀਜ਼ਾਂ ਨੂੰ ਜਿਹੜੀਆਂ ਸਹੂਲਤਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਤਾਂ ਮੇਰੇ ਨਾਲ ਗੱਲਬਾਤ ਕਰਨ ਲਈ guru kirpa multi speciality ਹਸਪਤਾਲ ਦੇ ਅੱਖਾਂ ਦੇ ਵਿਭਾਗ ਦੇ doctor ਮੋਨਿਕਾ ਮੌਜੂਦ ਨੇ। ਮੈਮ, ਤੁਹਾਡੇ ਵੱਲੋਂ ਨਵੀਂ ਸ਼ੁਰੂਆਤ ਹੈ ਜਿਹੜੀ ਉਹ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਦੇ ਵਿੱਚ ਕੀਤੀ ਗਈ ਹੈ। ਸੋ ਜੇਕਰ ਆਪਾਂ ਤੁਹਾਡੇ ਹਸਪਤਾਲ ਦੀ ਗੱਲ ਕਰ ਲਈਏ, ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਅੱਜ ਦੇ ਸਮੇਂ ਦੇ ਵਿੱਚ ਅੱਖਾਂ ਦੀਆਂ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਦੇ ਨਾਲੋਂ ਮਰੀਜ਼ਾਂ ਨੂੰ ਜੂਝਣਾ ਪੈ ਰਿਹਾ, ਸੋ ਤੁਹਾਡੇ ਹਸਪਤਾਲ ਵੱਲੋਂ ਕੀ ਸਹੂਲਤਾਵਾਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਜੀ?
ਜੀ, ਸਾਡੇ ਕੋਲੋਂ ਜਿਸ ਤਰ੍ਹਾਂ ਕਿ ਅਲੱਗ-ਅਲੱਗ ਪੇਸ਼ੈਂਟ ਦੀਆਂ ਸਮੱਸਿਆਵਾਂ ਹੁੰਦੀਆਂ ਨੇ, ਜਿੱਦਾਂ ਪੇਸ਼ੈਂਟ ਨੂੰ ਚਿੱਟਾ ਮੋਤੀਆ, ਉਹਦਾ ਇਲਾਜ ਕੀਤਾ ਜਾਵੇਗਾ। ਬੱਚਿਆਂ ਦੀਆਂ ਅੱਖਾਂ ਦਾ ਜਿੱਦਾਂ ਟੇਢੇਪਨ ਹੈਗਾ ਜਾਂ ਬੱਚਿਆਂ ਦੀ ਪਲਕ ਡਿੱਗਣਾ ਹੈ, ਬੱਚਿਆਂ ਦੇ ਸਪੈਕਸ ਦੇ ਨੰਬਰ ਬਹੁਤ ਜਲਦੀ ਵੱਧ ਰਹੇ ਨੇ, ਉਹਨਾਂ ਦਾ ਅਸੀਂ treatment ਕਰਾਂਗੇ। ਔਰ ਕਾਲੇ ਮੋਤੀਏ ਦੇ ਜੋ ਸਾਡੇ ਕੋਲ ਮਾਹਿਰ doctor ਆਉਂਦੇ ਨੇ, ਉਹ ਸਾਨੂੰ ਵਨ ਡੇ ਬੁਲਾਉਂਦੇ ਆ ਹਫ਼ਤੇ ਦੇ ਵਿੱਚ, ਉਹ ਉਹਨਾਂ ਦਾ treatment ਕਰ ਸਕਦੇ ਨੇ।
ਜੀ ਮੈਮ, ਜੇਕਰ ਆਪਾਂ ਮਸ਼ੀਨਰੀ ਦੀ ਗੱਲ ਕਰ ਲਈਏ ਤਾਂ ਸੁਭਾਵਿਕ ਹੈ ਕਿ ਲੋਕਾਂ ਦੀ ਵੀ ਇੱਕ ਵਿਸ਼ੇਸ਼ ਤੌਰ ਤੇ ਡਿਮਾਂਡ ਹੁੰਦੀ ਹੈ ਕਿ ਆਧੁਨਿਕ ਸਮੇਂ ਦੇ ਨਾਲ ਜਿਹੜੀ ਆਧੁਨਿਕ ਮਸ਼ੀਨਰੀ ਵੀ ਜਿਹੜੀ ਹਸਪਤਾਲ ਦੇ ਕੋਲੋਂ ਜਿਹੜੀ ਉਹ ਉਹਨਾਂ ਦੇ ਕੋਲ ਮੌਜੂਦ ਹੋਵੇ। ਤਾਂ ਹਰ ਤਰ੍ਹਾਂ ਦੀ ਮਸ਼ੀਨਰੀ ਹੈ ਜਿਹੜੀ ਅੱਖਾਂ ਦੇ ਨਾਲ ਸੰਬੰਧਿਤ ਹੈ, ਚਾਹੇ ਉਹ ਚੈਕਿੰਗ ਦੇ ਲਈ ਹੈ, ਚਾਹੇ ਉਹ operation ਕਰਨ ਦੇ ਲਈ, ਤੁਹਾਡੇ ਕੋਲ ਹੈ ਸਾਰਾ ਕੁਝ ਹਸਪਤਾਲ ਦੇ ਵਿੱਚ?
ਸਾਡੇ ਕੋਲ ਕੰਪਿਊਟਰਾਈਜ਼ਡ ਆਈ ਟੈਸਟਿੰਗ ਆ, ਜੋ ਚਿੱਟੇ ਮੋਤੀਏ ਦਾ operation ਦਾ ਫੇਕੋ ਮਸ਼ੀਨ ਦੁਆਰਾ ਕੀਤਾ ਜਾਂਦਾ, ਜੋ ਕਿ ਐਡਵਾਂਸ ਟੈਕਨੋਲੋਜੀ ਹੈ। ਔਰ ਸਾਡੇ ਕੋਲ ਸਰ ਇਸੇ ਤਰ੍ਹਾਂ ਹੋਰ ਵੀ ਕਾਫੀ ਇਕਵਿਪਮੈਂਟਸ ਹੈਗੇ ਨੇ ਜਿਨ੍ਹਾਂ ਵਿੱਚ ਅਸੀਂ ਜੋ ਪੇਸ਼ੈਂਟ ਦੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹਾਂ।
ਜੀ, ਆਪਾਂ ਚਿੱਟੇ ਮੋਤੀਏ ਦੀ ਗੱਲ ਕਰ ਲਈਏ, ਕਾਲੇ ਮੋਤੀਏ ਦੀ ਗੱਲ ਕਰ ਲਈਏ, ਤਾਂ ਇਹਨਾਂ ਦੋ ਬਿਮਾਰੀਆਂ ਦਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਬੋਲਬਾਲਾ ਹੈ। ਬੋਲਬਾਲੇ ਤੋਂ ਭਾਵ ਹੈ ਕਿ ਬਹੁਤ ਜ਼ਿਆਦਾ ਲੋਕਾਂ ਨੂੰ ਇਹ ਸਮੱਸਿਆਵਾਂ ਆ ਰਹੀਆਂ ਨੇ। ਆਪਾਂ ਕਾਰਨ ਦੀ ਗੱਲ ਕਰਦੇ ਹਾਂ, ਸ਼ੁਰੂਆਤੀ ਲੱਛਣ ਕੀ ਹੁੰਦੇ ਨੇ ਜੀ ਇਹਨਾਂ ਦੇ?
ਜੋ ਚਿੱਟਾ ਮੋਤੀਆ ਹੁੰਦਾ ਸਰ, ਸ਼ੁਰੂਆਤੀ ਲੱਛਣ ਇਹ ਹੁੰਦੇ, ਪੇਸ਼ੈਂਟ ਨੂੰ ਹੌਲੀ ਹੌਲੀ ਦਿਖਣਾ ਧੁੰਦਲਾ ਹੋ ਜਾਂਦਾ ਹੈ, ਉਹਦੀ ਬਲਰੀ ਵਿਜ਼ਨ ਹੋ ਜਾਂਦੀ ਹੈ ਔਰ ਉਹਨੂੰ ਧੁੱਪ ਵਿੱਚ ਅੱਖਾਂ ਖੋਲ੍ਹਣ 'ਚ ਪ੍ਰੋਬਲਮ ਆਉਂਦੀ ਹੈ ਔਰ ਪੇਸ਼ੈਂਟ ਦਾ ਲਾਈਕ ਉਹਨੂੰ ਆਮ ਚੀਜ਼ਾਂ ਕਈ ਵਾਰ ਡਬਲ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਨੇ ਜੀ।
ਤੇ ਜੇਕਰ ਆਪਾਂ ਉਮਰ ਦਰਾਜ਼ ਦੀ ਗੱਲ ਕਰੀਏ, ਕਿਸੇ ਉਮਰ ਦਰਾਜ਼ ਦੇ ਵਿੱਚ ਪਹੁੰਚ ਕੇ ਕਈ ਵਾਰ ਹੁੰਦਾ ਕਿ 40 ਪਲੱਸ ਹੋਵੇ, 50 ਪਲੱਸ ਹੋਵੇ ਤਾਂ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ ਨੇ, ਜਾਂ ਕਿਸੇ ਵੀ ਉਮਰ ਵਰਗ ਵਿੱਚ ਇਹ ਦਿੱਕਤ ਆ ਜਿਹੜੀ ਆ ਸਕਦੀ ਹੈ ਜੀ?
ਵੈਸੇ ਤਾਂ ਸਰ ਜੋ ਮੋਸਟਲੀ ਹੁੰਦਾ ਕਿ 40 ਸਾਲ ਤੋਂ ਬਾਅਦ ਹੀ ਹੁੰਦਾ, ਪਰ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਸਿੰਪਟਮਸ ਹੋ ਜਾਂਦੇ ਜਿਸ ਕਰਕੇ ਪੇਸ਼ੈਂਟ ਚਿੱਟਾ ਮੋਤੀਆ ਪਹਿਲਾਂ ਵੀ ਹੋ ਜਾਂਦਾ ਹੈ। ਜ਼ਿਆਦਾਤਰ ਸਟੀਰੋਇਡਸ ਲੈਣ ਦੇ ਨਾਲ, ਸੱਟ ਲੱਗਣ ਦੇ ਨਾਲ, ਜਮਾਂਦਰੂ ਮੋਤੀਆ ਵੀ ਹੋ ਸਕਦਾ ਹੈ ਬੱਚਿਆਂ ਦੇ ਵਿੱਚ, ਉਹਨਾਂ ਦੇ ਅਲੱਗ-ਅਲੱਗ ਫਿਰ ਇਲਾਜ ਕੀਤੇ ਜਾਂਦੇ ਆ।
ਜਿਵੇਂ ਕਿ ਤੁਹਾਡੇ ਵੱਲੋਂ ਇੱਕ ਗੱਲ ਦਾ ਦਮ ਭਰਿਆ ਜਾ ਰਿਹਾ ਹੈ ਕਿ ਬਿਨਾਂ ਟੀਕੇ ਤੋਂ, ਬਿਨਾਂ ਪੱਟੀ ਤੋਂ, ਬਿਨਾਂ ਟਾਂਕਿਆਂ ਤੋਂ ਜਿਹੜਾ ਉਹ ਚਿੱਟੇ ਮੋਤੀਏ ਦਾ ਸਫਲ ਇਲਾਜ ਕੀਤਾ ਜਾਂਦਾ, ਫਿਰ ਉਹ ਕਿਵੇਂ ਸਫਲ ਹੁੰਦਾ ਹੈ ਜੀ?
ਜੀ ਸਰ, ਇਹਦੇ ਵਿੱਚ ਅਸੀਂ ਪੇਸ਼ੈਂਟ ਨੂੰ ਕੋਈ ਟੀਕਾ ਨਹੀਂ ਲਗਾਉਂਦੇ, ਕੋਈ ਪੱਟੀ ਨਹੀਂ ਕਰਦੇ, ਕੋਈ ਟੀਕਾ ਨਹੀਂ ਹੁੰਦਾ ਲੱਗਦਾ ਪੇਸ਼ੈਂਟ ਨੂੰ। ਉਹਦੇ ਵਿੱਚ ਪੇਸ਼ੈਂਟ ਨੂੰ ਹਾਰਡਲੀ 5 to 7 minutes ਲੱਗਦੇ ਨੇ ਸਰਜਰੀ ਵਾਸਤੇ ਵੀ। ਇਹ ਐਡਵਾਂਸ ਟੈਕਨੋਲੋਜੀ ਹੈ ਜਿਹਦੇ ਵਿੱਚ ਪੇਸ਼ੈਂਟ ਨੂੰ ਕਾਫੀ ਅੱਛੇ ਰਿਜ਼ਲਟਸ ਵੀ ਮਿਲ ਰਹੇ ਨੇ।
ਜੀ, ਇਸ ਤੋਂ ਇਲਾਵਾ ਜੇਕਰ ਆਪਾਂ ਕਾਲੇ ਮੋਤੀਏ ਦੀ ਗੱਲ ਕਰ ਲਈਏ ਤਾਂ ਉਹਦੇ ਲਈ ਜੇਕਰ ਕੋਈ ਮਰੀਜ਼ ਆਉਂਦਾ ਤਾਂ ਕਿਸ ਤਰ੍ਹਾਂ ਦਾ ਇਲਾਜ ਫਿਰ ਕੀਤਾ ਜਾਂਦਾ ਜੀ ਉਹਨਾਂ ਦਾ?
ਸਰ, ਉਹਦੇ ਵਾਸਤੇ ਅਸੀਂ ਸਪੈਸ਼ਲ doctor ਬੁਲਾਉਂਦੇ ਆ ਕਾਲੇ ਮੋਤੀਏ ਵਾਸਤੇ, ਫਿਰ ਉਹਨਾਂ ਦਾ ਉਹਦੇ ਅਕੋਰਡਿੰਗ ਹੀ treatment ਕੀਤਾ ਜਾਂਦਾ। ਜੋ ਪੇਸ਼ੈਂਟ ਦਾ ਮੈਡੀਸਿਨ ਦੇ ਨਾਲ ਕੋਈ ਹੱਲ ਨਹੀਂ ਹੁੰਦਾ, ਉਹਨਾਂ ਦਾ ਫਿਰ operation ਜੋ ਅਸੀਂ operation ਦੇ ਦੁਆਰਾ ਕਰਦੇ, ਇੱਕ ਛੋਟਾ ਜਿਹਾ operation ਹੁੰਦਾ ਹੈ।
ਜੀ ਮੈਮ, ਇੱਕ ਸਵਾਲ ਹੋਰ ਯਾਦ ਆ ਰਿਹਾ ਸੀ ਕਿ ਜਿਵੇਂ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਇਹ ਕਈ ਵਾਰ ਸੜਕਾਂ ਤੇ ਧੂੜ ਮਿੱਟੀ ਉੱਡਦੀ ਹੈ ਜਾਂ ਗੰਦਗੀ ਉੱਡਦੀ ਹੈ, ਉਹ ਅੱਖਾਂ ਦੇ ਵਿੱਚ ਪੈ ਜਾਂਦੀ ਹੈ, ਜਿਸ ਕਾਰਨ ਅੱਖਾਂ ਦੇ ਵਿੱਚ ਲਾਲਗੀ ਆ ਜਾਂਦੀ ਹੈ।
ਜੀ ਸਰ। ਜੀ ਸਰ।
ਤਾਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਜਿਹੜੇ ਸਾਡੇ ਵਰਗੇ ਆਮ ਲੋਕ ਹੁੰਦੇ ਨੇ, ਉਹ ਕੰਮ ਕਰਦੇ ਨੇ ਕਿ ਠੰਡੇ ਪਾਣੀ ਦੇ ਕਹਿੰਦੇ ਛਿੱਟੇ ਮਾਰ ਲਓ।
ਜੀ ਸਰ।
ਉਹ ਕਿੰਨੇ ਕੁ ਲਾਭਦਾਇਕ ਹੈ ਜਾਂ ਕੀ ਉਹਨਾਂ ਦਾ ਨੁਕਸਾਨ ਹੈ, ਮਾਰਨੇ ਚਾਹੀਦੇ ਜਾਂ ਨਹੀਂ ਮਾਰਨੇ ਚਾਹੀਦੇ ਜੀ?
ਸਭ ਤੋਂ ਪਹਿਲਾਂ ਸਰ, ਅਗਰ ਤੁਸੀਂ ਡਸਟੀ ਏਰੀਆ ਜਾਂ ਕਿਸੇ ਇੱਦਾਂ ਦੇ ਏਰੀਆ 'ਚ ਜਾ ਰਹੇ ਹੋ ਤਾਂ ਆਪਣੀ eyes ਨੂੰ ਪ੍ਰੋਟੈਕਟ ਕਰਨ ਲਈ ਗੋਗਲਸ ਯੂਜ਼ ਕਰਨੀਆਂ ਚਾਹੀਦੀਆਂ। ਔਰ ਦੂਜੀ ਗੱਲ ਹੈ ਕਿ ਛਿੱਟੇ ਮਾਰਨ ਤੋਂ ਸਾਨੂੰ ਛਿੱਟੇ ਅੱਖਾਂ ਦੇ ਵਿੱਚ ਨਹੀਂ ਮਾਰਨੇ ਚਾਹੀਦੇ, ਜੋ ਕਿ eyes ਲਈ ਬਹੁਤ ਜ਼ਿਆਦਾ ਹਾਰਮਫੁਲ ਹੁੰਦੇ ਹੈ। ਅਗਰ ਜ਼ਿਆਦਾ ਕੋਈ ਪ੍ਰੋਬਲਮ ਹੈ ਤਾਂ ਸਿੱਧਾ doctor ਨੂੰ ਆ ਕੇ ਮਿਲ ਸਕਦੇ ਹੋ ਤੁਸੀਂ।
ਜੀ, ਜੇਕਰ ਆਪਾਂ ਛੋਟੇ ਬੱਚਿਆਂ ਦੀ ਗੱਲ ਕਰ ਲਈਏ ਤਾਂ ਅੱਜ ਕੱਲ੍ਹ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਵੀ ਸਾਹਮਣੇ ਆਉਂਦੇ ਨੇ ਕਿ ਜਨਮ ਦੇ ਦੌਰਾਨ ਜਿਹੜਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਟੇਢੇਪਨ ਦੀ ਦਿੱਕਤ ਬਹੁਤ ਆਉਂਦੀ ਹੈ। ਸ਼ਾਇਦ ਤੁਹਾਡੇ ਕੋਲ ਵੀ ਮਰੀਜ਼ ਆਉਂਦੇ ਹੋਣਗੇ ਇਸ ਤਰ੍ਹਾਂ ਦੇ, ਉਹਨਾਂ ਦੇ ਕਿਆ ਕਾਰਨ ਹੋ ਸਕਦੇ ਨੇ ਤੇ ਜੇਕਰ ਇਸ ਤਰ੍ਹਾਂ ਦਾ ਕੋਈ ਮਰੀਜ਼ ਤੁਹਾਡੇ ਕੋਲ ਆਉਂਦਾ ਕਿ ਉਹਦਾ ਵੀ ਇਲਾਜ ਸੰਭਵ ਹੈ ਤੁਹਾਡੇ ਹਸਪਤਾਲ ਦੇ ਵਿੱਚ?
ਜੀ ਸਰ, ਜੋ ਸਾਡੇ ਕੋਲ ਛੋਟੇ ਬੱਚੇ ਆਉਂਦੇ ਉਹਨਾਂ ਵਾਸਤੇ ਜਾਂ ਤਾਂ ਸ਼ੁਰੂ ਵਿੱਚ ਪੇਸ਼ੈਂਟ ਜੋ ਟੇਢਾਪਨ ਆ ਜਾਂਦਾ, ਉਹਦੇ ਵਾਸਤੇ ਜਾਂ ਤਾਂ ਬੱਚਿਆਂ ਨੂੰ ਚਸ਼ਮੇ ਦੇ ਦੁਆਰਾ ਕਰੈਕਸ਼ਨ ਕੀਤੀ ਜਾਂਦੀ ਹੈ। ਅਗਰ ਉਹ ਬੱਚਾ ਸਾਲ ਦੇ ਵਿੱਚ ਚਸ਼ਮੇ ਦੇ ਨਾਲ ਸਟੇਬਲ ਹੋ ਜਾਂਦਾ ਤਾਂ ਠੀਕ, ਅਦਰਵਾਈਜ਼ ਸਾਨੂੰ ਉਹਦੇ ਵਾਸਤੇ ਵੀ operation ਦੀ ਲੋੜ ਪੈਂਦੀ ਹੈ ਬੱਚਿਆਂ ਦੇ ਲਈ।
ਮਤਲਬ ਕਿ ਜੇਕਰ ਛੋਟੇ ਬੱਚਿਆਂ ਦਾ ਵੀ operation ਕਰਨਾ ਹੋਵੇ, ਚਾਹੇ ਉਹ ਕੰਪਿਊਟਰਾਈਜ਼ operation ਹੋਣ, ਲੇਜ਼ਰ ਥਰੂ operation ਹੋਵੇ, ਹਰ ਇੱਕ ਫੈਸਿਲਿਟੀ ਆਪਣੇ ਕੋਲ ਅਵੇਲੇਬਲ ਹੈ ਜੀ?
ਜੀ ਸਰ, ਜੀ ਸਰ, ਆਪਣੇ ਕੋਲੋਂ ਸਾਰੇ ਹਰ ਤਰ੍ਹਾਂ ਦੇ doctor ਅਵੇਲੇਬਲ ਨੇ ਜੋ ਅਲੱਗ-ਅਲੱਗ ਬਿਮਾਰੀਆਂ ਦੇ ਨੇ। ਜਿਸ ਤਰ੍ਹਾਂ ਬੱਚਿਆਂ ਦੀ ਤੁਸੀਂ ਗੱਲ ਕਰ ਰਹੇ ਹੋ operation ਵਾਸਤੇ, ਉਹਨਾਂ ਵਾਸਤੇ ਅਲੱਗ ਤੋਂ ਮਾਹਿਰ doctor ਸਾਡੇ ਕੋਲ ਅਵੇਲੇਬਲ ਨੇ ਜੀ।
ਜੇਕਰ ਮੈਮ ਜੋ ਵੀ ਲੋਕ ਇਸ ਵਕਤ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੋਈ ਅਪੀਲ ਕਰਨੀ ਹੋਵੇ ਅੱਖਾਂ ਦੇ ਨਾਲ ਸੰਬੰਧਿਤ, ਅੱਖਾਂ ਦੀਆਂ ਬਿਮਾਰੀਆਂ ਦੇ ਨਾਲ ਸੰਬੰਧਿਤ, ਤਾਂ ਕੀ ਕਹਿਣਾ ਚਾਹੁੰਦੇ ਹੋ ਜੀ ਫਿਰ?
ਸਰ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਅੱਖਾਂ ਨੂੰ ਬਿਲਕੁਲ, ਬਹੁਤ ਹੀ ਸੈਂਸਿਟਿਵ ਪਾਰਟ ਹੈ ਸਾਡੀ ਅੱਖ ਦਾ ਜੋ ਹੈਗਾ, ਇਸ ਨੂੰ ਕਦੇ ਵੀ ਇਗਨੋਰ ਨਹੀਂ ਕਰਨਾ ਚਾਹੀਦਾ। ਅਗਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆ ਰਹੀ ਹੈ ਤੁਹਾਨੂੰ, ਧੁੰਦਲੇਪਨ ਦੀ ਆ ਰਹੀ, ਇਚਿੰਗ, ਇਰੀਟੇਸ਼ਨ ਜਾਂ ਵਾਟਰਿੰਗ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੈ ਤੁਹਾਨੂੰ ਤੁਰੰਤ ਦਿਖਾਉਣਾ ਚਾਹੀਦਾ, ਅਦਰਵਾਈਜ਼ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਮੱਸਿਆ ਵੱਡੀ ਹੋ ਸਕਦੀ ਹੈ।
ਜੀ, ਟਾਈਮਿੰਗ ਇੱਕ ਵਾਰ ਜ਼ਰੂਰ ਦੱਸ ਦਿਓ ਅਖੀਰ ਦੇ ਵਿੱਚ, ਟਾਈਮਿੰਗ ਕਿਆ ਹੈ, ਤੁਸੀਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹਸਪਤਾਲ ਦੇ ਵਿੱਚ ਮੌਜੂਦ ਰਹਿੰਦੇ ਹੋ ਜੀ?
ਜੀ ਸਰ, ਜੋ ਸਾਡੇ ਟਾਈਮਿੰਗ ਹੈਗੀ ਸਰ, ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਹੈ, ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਔਰ ਸੰਡੇ ਸਾਡਾ ਕਲੋਜ਼ ਰਹੇਗਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ guru kirpa multi speciality ਹਸਪਤਾਲ ਦੇ doctor ਮੋਨਿਕਾ, ਅੱਖਾਂ ਦੇ ਵਿਭਾਗ ਦੇ ਜਿਹੜੇ ਮਾਹਰ doctor ਨੇ। ਉਹਨਾਂ ਵੱਲੋਂ ਇਹ ਮਰੀਜ਼ਾਂ ਦੀਆਂ ਅੱਖਾਂ ਦਾ ਜਿਹੜਾ ਚੈੱਕਅਪ ਕੀਤਾ ਜਾਂਦਾ ਹੈ, operation ਕੀਤੇ ਜਾਂਦੇ ਨੇ। ਤਾਂ ਕੀ ਕੁਝ ਸਹੂਲਤਾਵਾਂ guru kirpa multi speciality ਹਸਪਤਾਲ ਵੱਲੋਂ ਇਹ ਮਰੀਜ਼ਾਂ ਨੂੰ ਜਿਹੜਾ ਅੱਖਾਂ ਦੇ ਨਾਲ ਸੰਬੰਧਿਤ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।